ਹਾਂਜੀ, ਹੈਲੋ। ਅੱਜ ਸਨ ਪੰਜੀ ਦੀ ਸਨ ਪੰਜੀ ਦੀ ਲੋਹੜੀ ਦੀਆਂ ਸਾਰੇ ਪਰਿਵਾਰਾਂ ਨੂੰ ਲੱਖ ਲੱਖ ਮੁਬਾਰਕਾਂ। ਅੱਜ ਮੈਨੂੰ ਮੇਰੀ ਧੀ ਗਗਨ ਪੁੱਤਰੀ ਅਮਰਤ ਸਿੰਘ, ਗਲੀ ਨੰਬਰ ਨੌਂ, ਇੰਦਰਾ ਕਲੋਨੀ, ਕੋਟ ਖਾਲਸਾ ਨੇ ਮੈਨੂੰ ਇੰਗਲੈਂਡ 'ਚ ਬੈਠੇ ਨੂੰ ਪਿਆਰ ਭੇਜਿਆ। ਇਸ ਧੀ ਨੂੰ ਲੱਖ ਲੱਖ ਮੁਬਾਰਕਾਂ। ਅੱਜ ਤੱਕ ਇਸ ਧੀ ਦੇ ਘਰ ਮਾਲਕ ਨਹੀਂ ਬੋੜਿਆ, ਮਾਲਕ ਨੇ ਕੋਈ ਨਾ ਧੀ ਦਿੱਤੀ, ਨਾ ਕੋਈ ਪੁੱਤਰ ਦਿੱਤਾ। ਇਸ ਤੇ ਮੈਂ ਕਾਮਨਾ ਕਰਦਾ ਹਾਂ ਕਿ ਇੰਗਲੈਂਡ 'ਚ ਬੈਠੀ ਇਸ ਧੀ ਨੂੰ ਗੁਰੂ ਮਹਾਰਾਜ ਲੰਮੀਆਂ ਉਮਰਾਂ ਕਰੇ, ਦੁੱਧੀ ਪੁੱਤੀ ਫਲੇ, ਸਦਾ ਹੀ ਸੁਹਾਗਣ ਰਹੇ ਤੇ ਸਾਰੇ ਸੁੱਖ ਇਹ ਧੀ ਨੂੰ ਮਾਲਕ ਦਵੇ। ਇਸੇ ਤਰ੍ਹਾਂ ਇਸ ਗਗਨ ਦੀ ਭੈਣ ਆਰਤੀ, ਜੋ ਕਿ ਬਹੁਤ ਪੜ੍ਹਾਈ ਕੀਤੀ ਹੋਈ ਹੈ, ਗ੍ਰੈਜੂਏਸ਼ਨ ਹੈ ਗ੍ਰੈਜੂਏਸ਼ਨ ਹੈ ਤੇ ਮਾਲਕ ਇਹਨੂੰ ਵੀ, ਇਸ ਧੀ ਨੂੰ ਵੀ ਸੋਹਣਾ ਜਿਹਾ ਘਰ ਬਾਰ ਦਵੇ। ਤੇ ਮੈਂ ਇਹੋ ਹੀ ਕਾਮਨਾ ਕਰਦਾ ਹਾਂ ਕਿ ਇਹ ਇਸ ਧੀ ਤੋਂ ਜਲਦੀ ਤੋਂ ਜਲਦੀ ਇਹ ਇਹਦਾ ਇਹਦੀ ਮਨੋਕਾਮਨਾ ਪੂਰੀ ਹੋਵੇ। ਸੁਖਵਿੰਦਰ ਸਿੰਘ, ਕੋਟ ਖਾਲਸਾ। ਲਓ ਜੀ, ਅੱਜ ਮੇਰੀਆਂ ਧੀਆਂ, ਮੇਰੀ ਧੀ ਅਮਨ, ਅਮਨ ਪਤਨੀ ਸ਼ੰਮੀ, ਗਲੀ ਨੰਬਰ ਦਸ ਦਸ, ਇੰਦਰਾ ਕਲੋਨੀ, ਕੋਟ ਖਾਲਸਾ ਨੇ ਵੀ ਮੈਨੂੰ ਅੱਜ ਬਹੁਤ ਪਿਆਰ ਭੇਜਿਆ। ਇਹ ਧੀ ਨੂੰ ਵੀ ਗੁਰੂ ਮਹਾਰਾਜ ਛੇਤੀ ਤੋਂ ਛੇਤੀ ਔਲਾਦ ਦੇਵੇ ਤੇ ਮੈਂ ਇਹਦੇ ਬਾਰੇ ਵੀ ਕਾਮਨਾ ਕਰਦਾ ਕਿ ਇਹ ਧੀ ਸਦਾ ਹੀ ਸੁਹਾਗਣ ਰਹੇ, ਇਹ ਧੀ ਦੀਆਂ ਲੰਮੀਆਂ ਉਮਰਾਂ ਹੋਣ, ਦੁੱਧੀ ਪੁੱਤੀ ਫਲੇ ਤੇ ਮੈਂ ਇਸੇ ਘਰ ਨੱਚਦਾ ਗਾਉਂਦਾ ਆਵਾਂ ਤੇ ਸਦਾ ਲੋਹੜੀ ਮਨਾਵਾਂ। ਇਸੇ ਤਰ੍ਹਾਂ ਹੀ ਅੱਜ ਗਲੀ ਮੱਖਣ ਟੇਲਰ ਵਾਲੀ ਚੋਂ ਗਲੀ ਮੱਖਣ ਟੇਲਰ ਵਾਲੀ ਚੋਂ ਜਸ਼ਨ ਜਸ਼ਨ ਪਤਨੀ ਚੰਨਮੀਰ ਸਿੰਘ, ਪਤਨੀ ਚੰਨਮੀਰ ਨੇ ਵੀ ਅੱਜ ਮੇਰੇ ਕੋਲੋਂ ਮੇਰੇ ਕੋਲ ਅਰਦਾਸ ਕਰਾਈ ਹੈ, ਕਾਮਨਾ ਕੀਤੀ ਹੈ ਕਿ ਮੈਨੂੰ ਵੀ ਅਜੇ ਤੱਕ ਮਾਲਕ ਨੇ ਧੀ ਨਾ ਦਿੱਤੀ ਆ, ਨਾ ਪੁੱਤਰ ਦਿੱਤੀ ਆ, ਤੇ ਮੈਨੂੰ ਵੀ ਮਾਲਕ ਇਸੇ ਤਰ੍ਹਾਂ ਧੀਆਂ ਪੁੱਤਰ ਦੇਵੇ ਤੇ ਮੈਂ ਅੰਕਲ ਜੀ ਤੁਹਾਡੇ ਘਰ ਮੈਂ ਲੋਹੜੀ ਲੈ ਕੇ ਆਵਾਂ ਤੇ ਲੋਹੜੀ ਵੰਡਾਂ ਤੇ ਖੁਸ਼ੀਆਂ ਮਨਾਵਾਂ। ਮਾਲਕ ਇਸੇ ਤਰ੍ਹਾਂ ਹੀ ਇਸ ਦੀ ਨਨਾਣ, ਜਸ਼ਨ ਦੀ ਨਨਾਣ ਜੋਤੀ, ਜੋਤੀ ਜੋਗੀ ਅਮਰੀਕਾ ਵਿੱਚ ਸੈਟਲ ਹੈ, ਅਮਰੀਕਾ 'ਚ ਸੈਟਲ ਹੈ। ਗੁਰੂ ਮਹਾਰਾਜ ਨੇ ਇੱਧਰ ਵੀ ਅਜੇ ਤੱਕ ਕੋਈ ਮੂੰਹ ਨਹੀਂ ਕੀਤਾ ਤੇ ਗੁਰੂ ਮਹਾਰਾਜ ਇਸ ਨੂੰ ਵੀ ਪੁੱਤਰ ਦਵੇ ਤੇ ਲੰਮੀ ਉਮਰ ਕਰੇ। ਇਹ ਧੀ ਨੂੰ ਵੀ ਦੀ ਵੀ ਮੈਂ ਕਾਮਨਾ ਕਰਦਾ, ਇਹ ਸਦਾ ਹੀ ਸੁਹਾਗਣ ਰਵੇ, ਲੰਮੀ ਉਮਰ ਹੋਵੇ, ਦੁੱਧੀ ਪੁੱਤੀ ਫਲੇ। ਇਹ ਸਾਰੇ ਸਾਰੀਆਂ ਧੀਆਂ ਦੇ ਘਰ ਆਉਂਦੇ ਸਾਲ ਨੂੰ ਗੁਰੂ ਮਹਾਰਾਜ ਭਾਗ ਲਾਵੇ ਤੇ ਇਸੇ ਤਰ੍ਹਾਂ ਹੀ ਸੁਖਵਿੰਦਰ ਸਿੰਘ ਨੇਤਰਹੀਣ ਇਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਖੇੜੇ ਤੇ ਨੱਚਦਾ ਆਵੇ ਤੇ ਲੋਹੜੀ ਦਾ ਤਿਉਹਾਰ ਮਨਾਵੇ। ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ।